ਸਭ ਤੋਂ ਪਹਿਲਾਂ ਤਾਂ ਕਿਵੇਂ ਲੱਗ ਰਿਹਾ ਅੱਜ ਦਾ ਦਿਨ ਤੁਹਾਨੂੰ?
ਹਾਂਜੀ ਹਾਂਜੀ ਬਹੁਤ ਵਧੀਆ।
ਬੜੇ ਲੋਕ ਖੁਸ਼ ਨੇ, ਬਾਹਰ ਭੀੜ ਬੜੀ ਇਕੱਠਾ ਹੋਈ ਹੈ।
ਹਾਂਜੀ ਹਾਂਜੀ ਬਹੁਤ ਵਧੀਆ ਜੀ, ਬਹੁਤ ਖੁਸ਼ ਅਸੀਂ ਜੀ, ਸਾਡੇ ਬੇਟੇ ਨੇ ਸਾਨੂੰ ਬਹੁਤ ਖੁਸ਼ ਰੱਖਿਆ। ਹਾਂਜੀ।
ਮਾਂ ਪਿਓ ਵਾਸਤੇ ਬਹੁਤ ਵੱਡੀ ਕਮਾਈ ਹੁੰਦੀ ਹੈ ਕਿ ਬੇਟੇ ਦੇ ਨਾਮ ਨਾਲ ਉਹਨਾਂ ਨੂੰ ਜਾਣਿਆ ਜਾਵੇ। ਅੱਜ ਉਹ ਕਮਾਈ ਤੁਹਾਡੇ ਹਿੱਸੇ ਪਈ
ਹਾਂਜੀ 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 ਬਹੁਤ ਖੁਸ਼ ਹਾਂ ਜੀ ਅਸੀਂ, ਸਾਡੇ ਬੇਟੇ ਨੇ ਸਾਨੂੰ ਬਹੁਤ ਜ਼ਿਆਦਾ ਖੁਸ਼ ਰੱਖਿਆ। ਹਾਂਜੀ।
ਤੇ ਬਹੁਤ ਗਰੀਬੀ ਵਾਲਾ ਸਮਾਂ ਵੇਖਿਆ ਸੱਬੇ ਨੇ ਵੀ, ਕਿਵੇਂ ਦੀ ਜ਼ਿੰਦਗੀ ਰਹੀ ਪਹਿਲੇ ਦੀ?
ਹਾਂਜੀ ਹਾਂਜੀ ਬਹੁਤ ਗਰੀਬੀ। ਹਾਂਜੀ, ਪਹਿਲਾਂ ਤਾਂ ਬਹੁਤ ਜ਼ਿਆਦਾ ਔਖੀ ਜ਼ਿੰਦਗੀ, ਇਕੱਲਾ ਕਮਾਉਣ ਵਾਲਾ ਸੀਗਾ ਤੁਹਾਨੂੰ ਪਤਾ, ਤੇ ਬਹੁਤ ਔਖੀ ਜ਼ਿੰਦਗੀ ਸੀ, ਕਿਉਂਕਿ ਜੇ ਕੋਈ ਬੱਚੇ ਵਾਹਵਾ ਲੈ ਕੇ ਉੱਠ ਖੜਨ ਤਾਂ ਮਾਪਿਆਂ ਦੇ ਹਨਾ ਸੌਖੀ ਜ਼ਿੰਦਗੀ ਲੰਘ ਜਾਂਦੀ ਕਿ, ਪਰ ਸਾਡੇ ਬੱਚੇ ਨੇ ਸਾਨੂੰ ਬਹੁਤ ਖੁਸ਼।
ਹੁਣ ਤਾਂ ਨਹੀਂ ਕੋਈ ਐਂ ਲੱਗਦਾ ਵੀ ਜ਼ਿੰਦਗੀ 'ਚ ਕੋਈ ਕਮੀ ਰਹਿ ਗਈ ਹੋਣੀ ਪਰਮਾਤਮਾ ਪਾਸੇ?
ਨਹੀਂ ਜੀ, ਹੁਣ ਤਾਂ ਜਮਾਂ ਹੀ ਨਹੀਂ ਲੱਗਦਾ ਵੀ ਕੋਈ ਕਮੀ ਰਹਿ ਗਈ ਹੋਣੀ ਜ਼ਿੰਦਗੀ ਦੇ ਵਿੱਚ। ਬਹੁਤ ਜ਼ਿਆਦਾ ਖੁਸ਼ ਹਾਂ ਅਸੀਂ ਇਸ ਟਾਈਮ ਬੜੀ।
ਅੱਛਾ, ਸੱਬੇ ਵਾਸਤੇ ਕੀ ਕਹਿਣਾ ਚਾਹੋਗੇ? Sabba ਵੀ ਵੇਟ ਕਰਦਾ ਹੋਵੇ, ਖੁੱਲ ਕੇ ਆਹਮਣੋ ਸਾਹਮਣੇ ਤਾਂ ਨਹੀਂ ਕਹਿ ਪਾਉਂਦੇ ਹੋਣੇ, ਅੱਜ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਹਾਂਜੀ ਹਾਂਜੀ ਸਭੇ ਵਾਸਤੇ ਅਸੀਂ ਇਹੀ ਕਹਿਣਾ ਚਾਹੁੰਦੇ ਵੀ ਸਾਡਾ ਜਿੰਨਾ ਕੁ ਸਾਡਾ ਬੱਚਾ ਲਾਇਕ ਨਾ, ਇੰਨੇ ਕੁ ਹਰ ਇੱਕ ਦਾ ਹੀ ਬੱਚਾ ਹੋਵੇ, ਜਿੰਨੀ ਕੁ ਸਾਡੀ ਆਂਦਰਾਂ ਸੌਖੀਆਂ ਇੰਨੀਆਂ ਹਰ ਇੱਕ ਮਾਂ ਪਿਓ ਦੀਆਂ ਹੀ ਹੋਣ ਜੀ।
ਅੱਛਾ, ਹੁਣ ਘਰ ਪੈ ਗਿਆ ਹੈ, ਬਹੁਤ ਖੁਸ਼ੀ ਹੈ, ਸਾਰੇ ਲੋਕ ਇਸ ਤਰੀਕੇ ਮਹਿਸੂਸ ਕਰ ਰਹੇ ਜਿਵੇਂ ਉਹਨਾਂ ਦਾ ਘਰ ਪੈ ਗਿਆ ਹੋਵੇ। ਤਾਂ ਇਸ ਤਰੀਕੇ ਬਹੁਤ ਲੋਕ ਪਹੁੰਚੇ ਹੋਏ ਨੇ, ਉਹਨਾਂ ਲੋਕਾਂ ਵਾਸਤੇ ਕੀ ਕਹੋਗੇ?
ਹਾਂਜੀ ਹਾਂਜੀ। ਹਾਂਜੀ, ਉਹਨਾਂ ਲੋਕਾਂ ਵਾਸਤੇ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਮੇਰੇ ਬੇਟੇ ਨੂੰ ਬਹੁਤ ਲਾਇਕ ਕਰਦੇ ਸਾਰੇ, ਬਹੁਤ ਵਧੀਆ ਸਮਝਦੇ ਆ ਜੀ। ਮੇਰਾ ਬੇਟਾ ਬਹੁਤ ਖੁਸ਼ ਹੋ ਕੇ ਸਭ ਸਭ ਨੂੰ ਮਿਲਦਾ।